ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ Sony_mation ਚੈਨਲ ਤੋਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੇ ਪੀਵੀਸੀ ਆਧਾਰ ਕਾਰਡ ਨੂੰ ਕਿਵੇਂ ਆਨਲਾਈਨ ਮੰਗਵਾ ਸਕਦੇ ਹੋ। ਇਹ ਤਰੀਕਾ ਬਹੁਤ ਹੀ ਆਸਾਨ ਅਤੇ ਸੌਖਾ ਹੈ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਮੋਬਾਈਲ ਜਾਂ ਕੰਪਿਊਟਰ ਤੇ UIDAI ਦੀ ਅਧਿਕਾਰਿਤ ਵੈਬਸਾਈਟ ਤੇ ਜਾਓ। ਜਦੋਂ ਤੁਸੀਂ ਵੈਬਸਾਈਟ ਤੇ ਪਹੁੰਚ ਜਾਵੋਗੇ, ਮੂਹਰੇ ਪੇਜ ਤੇ ਆਰਡਰ ਪੀਵੀਸੀ ਆਧਾਰ ਕਾਰਡ ਦਾ ਵਿਕਲਪ ਵੇਖੋਗੇ, ਉਸ ਤੇ ਕਲਿੱਕ ਕਰੋ। ਹੁਣ ਆਪਣੇ 12 ਅੰਕਾਂ ਦਾ ਆਧਾਰ ਨੰਬਰ ਜਾਂ VID number ਦਾਖਲ ਕਰੋ। ਜੇਕਰ ਤੁਹਾਡਾ ਮੋਬਾਈਲ ਨੰਬਰ ਆਧਾਰ ਨਾਲ ਰਜਿਸਟਰਡ ਹੈ, ਤਾਂ ਉਸ ਨੰਬਰ ਤੇ ਇੱਕ OTP ਆਵੇਗਾ, ਉਹ OTP ਦਰਜ ਕਰੋ। ਜੇਕਰ ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਨਹੀਂ ਹੈ, ਫਿਕਰ ਨਾ ਕਰੋ, ਤੁਸੀਂ ਬਿਨਾਂ ਰਜਿਸਟਰਡ ਨੰਬਰ ਤੇ ਵੀ PVC card ਮੰਗਵਾ ਸਕਦੇ ਹੋ। OTP verify ਕਰਵਾਉਣ ਤੋਂ ਬਾਅਦ ਤੁਹਾਡਾ ਆਧਾਰ ਕਾਰਡ ਸਕਰੀਨ ਤੇ ਦਿਖਾਈ ਦੇਵੇਗਾ। ਹੁਣ ਤੁਸੀਂ ਮੇਕ ਪੇਮੈਂਟ ਵਾਲੇ ਬਟਨ ਤੇ ਕਲਿੱਕ ਕਰੋ ਅਤੇ 50 ਰੁਪਏ ਦੀ ਫੀਸ ਭਰੋ। ਤੁਸੀਂ credit card, debit card, UPI ਜਾਂ ਨੈਟ ਬੈਂਕਿੰਗ ਰਾਹੀਂ ਭੁਗਤਾਨ ਕਰ ਸਕਦੇ ਹੋ। ਭੁਗਤਾਨ ਕਰਨ ਤੋਂ ਬਾਅਦ ਤੁਹਾਨੂੰ ਇੱਕ ਰਸੀਦ ਮਿਲੇਗੀ, ਜਿਸ ਤੇ ਇੱਕ SRN number ਹੋਵੇਗਾ। ਇਹ SRN number ਰਾਹੀਂ ਤੁਸੀਂ ਆਪਣੇ PVC ਆਧਾਰ ਕਾਰਡ ਦੀ ਡਿਲੀਵਰੀ ਸਥਿਤੀ ਦੀ ਜਾਣਕਾਰੀ ਲੈ ਸਕਦੇ ਹੋ। ਆਮ ਤੌਰ ਤੇ ਜਿਹੜਾ ਕਾਰਡ ਆ ਤੁਹਾਡਾ, ਉਹ 10 ਤੋਂ 15 ਦਿਨ ਵਿੱਚ ਤੁਹਾਡੇ ਪਤੇ ਤੇ ਪਹੁੰਚ ਜਾਵੇਗਾ। ਇਹ ਸੀ ਪੂਰੀ ਪ੍ਰਕਿਰਿਆ। ਤੁਸੀਂ ਵੀ ਆਪਣਾ ਆਧਾਰ ਕਾਰਡ ਸੁਰੱਖਿਅਤ ਅਤੇ ਲੰਬੇ ਸਮੇਂ ਲਈ ਰੱਖਣਾ ਚਾਹੁੰਦੇ ਹੋ, ਤਾਂ PVC format ਵਿੱਚ ਅਪਲਾਈ ਜ਼ਰੂਰ ਕਰੋ। ਜੇਕਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਤਾਂ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਸਾਨੂੰ ਦੱਸੋ। ਅਸੀਂ ਤੁਹਾਡੀ ਮਦਦ ਲਈ ਹਮੇਸ਼ਾ ਤਿਆਰ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.